ਕੈਨੇਡਾ ਤੋਂ ਬਿਨਾਂ ਦੱਸੇ ਆਈ ਕੁੜੀ ਤੇ ਪਰਿਵਾਰਕ ਮੈਂਬਰਾਂ ਨੂੰ ਭੋਰਾ ਵੀ ਨਹੀਂ ਸੀ ਪਤਾ ਹੁੰਦਾ ਕਿ ਉਹਨਾਂ ਦੀ ਬੇਟੀ ਅੱਜ ਘਰ ਦੇ ਵਿੱਚ ਆਵੇਗੀ, ਪਰ ਅਚਾਨਕ ਦਫ਼ਤਰ ਦੇ ਵਿੱਚ ਪਹੁੰਚ ਜਾਂਦੀ ਹੈ ਕੁੜੀ ਆਪਣੇ ਪਿਤਾ ਦੇ। ਪਰ ਉਸ ਦਾ ਪਿਤਾ ਦੇਖਦਾ ਰਹਿ ਜਾਂਦਾ ਹੈ ਕਿ ਇਸ ਨੂੰ ਕਦੇ ਦੇਖਿਆ ਲੱਗਦਾ ਹੈ, ਪਰ ਉਸ ਨੂੰ ਪੂਰਾ ਵੀ ਯਕੀਨ ਨਹੀਂ ਹੁੰਦਾ ਕਿ ਉਸ ਦੀ ਬੇਟੀ ਜੋ ਕਿ ਦੋਸਤੋ ਕੈਨੇਡਾ ਤੋਂ ਵਾਪਸ ਉਸ ਦੇ ਆਫਿਸ ਵਿੱਚ ਆ ਜਾਂਦੀ ਹੈ, ਜਿੱਥੇ ਕਿ ਦੋਸਤੋ ਉਹ ਬੇਹੱਦ ਹੈਰਾਨ ਰਹਿ ਜਾਂਦਾ ਹੈ, ਜਿੱਥੇ ਕਿ ਉਸ ਤੋਂ ਖੁਸ਼ੀ ਦੇ ਵਿੱਚ ਹੱਸਿਆ ਵੀ ਨਹੀਂ ਜਾਂਦਾ ਤੇ ਆਪਣੀ ਬੇਟੀ ਨੂੰ ਪਾਉਂਦਾ ਹੈ ਗਲਵੱਕੜੀ ਤੇ ਨਾਲ ਹੀ ਆਪਣੇ ਖੜੇ ਕਰਮਚਾਰੀਆਂ ਨੂੰ ਦਿੰਦਾ ਹੈ ਹੁਕਮ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਵਾਕਿਆ ਦੇਖ ਸਕਦੇ ਹੋ, ਜਿੱਥੇ ਕਿ ਦੋਸਤੋ ਇਸ ਪਿਤਾ ਦੇ ਲਈ ਵੀ ਕਿੰਨਾ ਖੁਸ਼ੀ ਵਾਲਾ ਦਿਨ ਹੋਵੇਗਾ ਜਦੋਂ ਇਸ ਦੀ ਬੇਟੀ ਬਿਨਾਂ ਦੱਸੇ ਘਰ ਦੇ ਵਿੱਚ ਆਈ। ਜਿੱਥੇ ਕਿ ਦੋਸਤੋ ਪੰਜਾਬੀ ਵਿਦੇਸ਼ਾਂ ਦੇ ਵਿੱਚ ਜਾਂਦੇ ਹਨ ਬੜੇ ਚਾਵਾਂ ਦੇ ਨਾਲ ਤੇ ਪਰ ਜਦੋਂ ਵਾਪਸ ਆਉਂਦੇ ਹਨ ਤਾਂ ਫਿਰ ਉਹ ਬਿਨਾਂ ਦੱਸੇ ਆਉਂਦੇ ਹਨ, ਜਿੱਥੇ ਕਿ ਪਰਿਵਾਰਕ ਮੈਂਬਰਾਂ ਤੇ ਰਿਸ਼ਤੇਦਾਰਾਂ ਨੂੰ ਵੀ ਪਾ ਦਿੰਦੇ ਹਨ ਭਾਜੜਾਂ। ਜਿੱਥੇ ਕਿ ਦੋਸਤੋ ਇਸ ਕੁੜੀ ਨੇ ਵੀ ਆਪਣੇ ਪਰਿਵਾਰ ਨੂੰ ਇੱਕ ਸਰਪ੍ਰਾਈਜ਼ ਦੀ ਤਰ੍ਹਾਂ ਦਿੱਤਾ, ਜਿੱਥੇ ਕਿ ਦੋਸਤੋ ਇਹ ਕੁੜੀ ਪਹਿਲਾਂ ਘਰੇ ਨਹੀਂ ਗਈ ਤੇ ਪਹਿਲਾਂ ਆਪਣੇ ਪਿਤਾ ਦੇ ਆਫਿਸ ਵਿੱਚ ਗਈ, ਜਿੱਥੇ ਕਿ ਦੋਸਤੋ ਉਸ ਦਾ ਪਿਤਾ ਆਪਣੇ ਕੰਮਕਾਰ ਵਿੱਚ ਰੁੱਝਿਆ ਹੋਇਆ ਸੀ, ਪਰ ਉਸ ਨੂੰ ਨਹੀਂ ਸੀ ਪਤਾ ਕਿ ਉਸ ਦਾ ਬੂਹਾ ਜੋ ਕਿ ਦੋਸਤੋ ਖੋਲ੍ਹਿਆ ਹੈ ਤਾਂ ਉਸ ਦੀ ਧੀ ਨੇ ਖੋਲ੍ਹਿਆ ਹੈ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਵਾਕਿਆ ਦੇਖ ਸਕਦੇ ਹੋ। ਵਿਦੇਸ਼ਾਂ ਦੇ ਵਿੱਚ ਜਾਣ ਦੇ ਲਈ ਪੰਜਾਬੀ ਤਾਂ ਬੇਹੱਦ ਦੋਸਤੋ ਚਾਹਵਾਨ ਹਨ, ਪਰ ਜਦੋਂ ਵਿਦੇਸ਼ਾਂ ਦੇ ਵਿੱਚ ਜਾ ਕੇ ਮੁਸ਼ਕਲਾਂ ਦਾ ਸਾਹਮਣਾ ਕਰਦੇ ਹਨ ਤਾਂ ਫਿਰ ਯਾਦ ਪੰਜਾਬ ਦੀ ਆ ਜਾਂਦੀ ਹੈ। ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੋਗੇ? ਆਪਣੀ ਰਾਏ ਜ਼ਰੂਰ।